ਲੋਹੜੀ ਦੇ ਤਿਉਹਾਰ ਨੂੰ ਲੈ ਕੇ ਜਿੱਥੇ ਪੰਜਾਬ ਦੇ ਵਿੱਚ ਵੱਖੋ-ਵੱਖ ਬਾਜ਼ਾਰਾਂ ਦੇ ਵਿੱਚ ਵੱਖਰੀ ਚਹਿਲ-ਪਹਿਲ ਜਿਹੜੀ ਆ ਹਰ ਸਾਲ ਦੀ ਤਰ੍ਹਾਂ ਨਜ਼ਰ ਆ ਰਹੀ ਹੈ, ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਡਿਸਟ੍ਰਿਕਟ ਪਠਾਨਕੋਟ ਦੀ, ਤੇ ਡਿਸਟ੍ਰਿਕਟ ਪਠਾਨਕੋਟ ਦੇ ਸੁੰਦਰ ਚੱਕ ਸਟੇਸ਼ਨ ਦੇ ਉੱਤੇ ਸੁੰਦਰ ਚੱਕ ਬਾਜ਼ਾਰ ਦੇ ਵਿੱਚ ਖੜ੍ਹੇ ਹਾਂ, ਜਿੱਥੇ ਵਿਸ਼ਵਕਰਮਾ ਐਗਰੋ ਵਾਲੇ ਨੇ, ਜੋ ਕਾਰੋਬਾਰੀ ਵਪਾਰੀ ਨੇ, ਉਹ ਸਾਡੇ ਨਾਲ ਮੌਜੂਦ ਨੇ। ਜੋ ਵੱਖੋ-ਵੱਖ ਛੋਟੇ ਜਾਂ ਵੱਡੇ ਕਾਰੋਬਾਰੀ ਨੇ, ਉਹ ਵੀ ਇਹਨਾਂ ਤਿਉਹਾਰਾਂ ਦੇ ਉੱਤੇ ਆਪਣੇ ਕਾਰੋਬਾਰਾਂ ਦੀਆਂ ਜਿਹੜੀਆਂ ਨੇ ਉਹ ਕਾਮਨਾਵਾਂ ਕਰਦੇ ਨਜ਼ਰ ਆ ਰਹੇ ਨੇ। ਸੋ ਗੱਲਬਾਤ ਕਰ ਲੈਂਦੇ ਹਾਂ ਜੋ ਵਿਸ਼ਵਕਰਮਾ ਐਗਰੋ ਵਾਲੇ ਵੀਰ ਜੀ ਨੇ। ਸਭ ਤੋਂ ਪਹਿਲਾਂ ਵੀਰ ਜੀ, ਤੁਹਾਡਾ ਨਿਰਲੇਪ ਟੀਵੀ ਤੇ ਹਾਰਦਿਕ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਤੁਸੀਂ ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਮਨੀਸ਼ ਹੈ ਜੀ। ਆਪਾਂ ਸੁੰਦਰ ਚੱਕ ਅੱਡੇ 'ਚ ਐਗਰੀਕਲਚਰ ਰਿਲੇਟਡ ਕਾਰੋਬਾਰ ਦੇ ਨਾਲ ਸੰਬੰਧ ਰੱਖਦੇ ਹਾਂ।
ਤੇ ਤੁਸੀਂ ਇਹ ਦੱਸ ਦਿਓ ਕਿ ਤੁਸੀਂ ਇਹ ਕਦੋਂ ਤੋਂ ਕੰਮ ਸ਼ੁਰੂ ਕੀਤਾ ਤੇ ਇਹ ਜਿਹੜਾ ਸ਼ੌਂਕ ਜਿਹੜਾ ਕਿਵੇਂ ਜਾਗਿਆ? ਕਿਉਂਕਿ ਅੱਜ ਕੱਲ੍ਹ ਜ਼ਿਆਦਾ ਜਿਹੜੀ ਜਨਰੇਸ਼ਨ ਹੈਗੀ, ਉਹਨਾਂ ਦੇ ਮਾਈਂਡ ਦੇ ਵਿੱਚ ਵਿਦੇਸ਼ਾਂ ਦਾ ਭੂਤ ਸਵਾਰ ਹੋਇਆ ਕਿ ਸ਼ਾਇਦ ਸੁਨਹਿਰੀ ਭਵਿੱਖ ਜਿਹੜਾ ਕੈਨੇਡਾ, ਅਮਰੀਕਾ ਦੇ ਵਿੱਚ ਹੀ ਆ, ਤੇ ਤੁਸੀਂ ਇੱਥੇ ਬੈਠ ਕੇ ਅਸੀਂ ਦੇਖ ਰਹੇ ਹਾਂ ਤੁਹਾਡੇ ਕਾਰੋਬਾਰਾਂ ਦੀਆਂ ਦੂਰ ਤੱਕ ਧੁੰਮਾਂ ਪਈਆਂ ਹੋਈਆਂ, ਲਹਿਰਾਂ ਬਹਿਰਾਂ ਨੇ।
ਬਿਲਕੁਲ ਜੀ, ਬਿਲਕੁਲ। ਇਹ ਸਭ ਸਾਡੇ ਫਾਦਰ ਸਾਹਿਬ ਨੇ ਸਟਾਰਟ ਕੀਤਾ ਸੀ 1992 ਦੇ ਵਿੱਚ। ਸਰਵਿਟੇਸ਼ਨ ਤੋਂ ਕੰਮ ਸਟਾਰਟ ਕਰਕੇ ਤੇ ਅੱਜ ਇੱਥੋਂ ਤੱਕ ਪੁੱਜੇ ਹਾਂ ਆਪਾਂ।
ਜੀ।
ਤੇ
ਹੋਰ ਇਹ ਕਾਰੋਬਾਰ ਦੇ ਵਿੱਚ ਜਿਹੜਾ, ਜਿਵੇਂ ਤੁਸੀਂ ਕਾਰੋਬਾਰ ਦੀ ਗੱਲ ਕੀਤੀ ਕਿ 92 ਤੋਂ ਸ਼ੁਰੂ ਕੀਤਾ ਸੀ, ਤੇ ਇਹ ਕਿੱਥੋਂ ਸ਼ੁਰੂ ਕੀਤਾ ਸੀ, ਕਿਸ ਕਾਰੋਬਾਰ ਤੋਂ?
ਇਹ 92 ਤੋਂ ਇੱਕ ਛੋਟੀ ਜਿਹੀ ਦੁਕਾਨ ਸਰਵਿਟੇਸ਼ਨ ਤੋਂ ਸਟਾਰਟ ਕੀਤਾ ਸੀ। ਉਸ ਤੋਂ ਬਾਅਦ 'ਚੋਂ ਹੌਲੀ ਹੌਲੀ ਨਾਲ ਕੰਮ ਜੋੜਦੇ ਜੋੜਦੇ ਆਪਣੇ ਸਪੇਅਰ ਪਾਰਟ ਦਾ ਕੰਮ ਸਟਾਰਟ ਕੀਤਾ ਨਾਲ ਆਪਣੇ ਟਰੈਕਟਰ ਦਾ। ਉਹਦੇ ਨਾਲ ਫਿਰ ਹੌਲੀ ਆਪਾਂ ਇਹਦੇ ਡਿਸਟ੍ਰੀਬਿਊਟਰ ਬਣੇ ਆ, ਬੈਟਰੀਆਂ ਦੇ ਬਣੇ ਆ, ਤੇਲ ਦੇ ਬਣੇ ਆ, ਨਾਲ ਐਗਰੀਕਲਚਰ ਦੇ ਇੰਪਲੀਮੈਂਟ ਆ ਜਿਵੇਂ, ਉਹ ਆਪਾਂ ਸੇਲ ਆਊਟ ਕਰਦੇ ਆ ਨਾਲ।
ਜਿਹੜੇ ਖੇਤੀਬਾੜੀ ਦੇ ਸੰਦ ਨੇ, ਖਾਸ ਕਰਕੇ ਜੋ ਸਾਨੂੰ ਪਤਾ ਲੱਗਾ ਸੀ ਕਿ ਸਪੈਸ਼ਲ ਜਿਵੇਂ ਜਿਹੜੇ ਕਿਸਾਨ ਵੀਰ ਨੇ, ਕਿਉਂਕਿ ਅਸੀਂ ਵੀ ਕਿਸਾਨ ਪਰਿਵਾਰਾਂ ਦੇ ਨਾਲ ਜੁੜੇ ਹੋਏ ਨਾ, ਉਹ ਦੂਰ ਦੁਰਾਡੇ ਤੱਕ ਜਿਹੜੇ ਨੇ ਉਹ ਆਪਣੇ ਸੰਦ ਲੈਣ ਜਾਂਦੇ ਨੇ। ਤੇ ਸਾਨੂੰ ਪਤਾ ਲੱਗਾ ਸੀ ਕਿ ਕੋਈ ਸ਼ਕਤੀਮਾਨ ਨਾਂ ਦੀ ਜਿਹੜੀ ਕੰਪਨੀ ਹੈ, ਉਹਦੇ ਤੇ ਤੁਸੀਂ ਸੰਦ ਵੱਖੋ ਵੱਖ ਜਿਹੜੇ ਤਿਆਰ ਕਰਦੇ ਹੋ। ਕਿਹੜੇ ਕਿਹੜੇ ਸੰਦ ਤਿਆਰ?
ਬਿਲਕੁਲ ਜੀ, ਬਿਲਕੁਲ। ਪਠਾਨਕੋਟ ਜ਼ਿਲ੍ਹੇ ਦੇ ਵਿੱਚ ਸਾਡੇ 80% ਸੰਦ ਜਿਹੜੇ ਐਗਰੀਕਲਚਰ ਦੇ ਉਹ ਸਾਡੇ ਕੋਲੋਂ ਜਾਂਦੇ ਆ। ਐਗਰੀਕਲਚਰ ਦੇ ਵਿੱਚ ਜਿਵੇਂ ਰੋਟਾਵੇਟਰ ਆ ਗਏ, ਬੇਲਰ ਆ ਗਏ, ਸੁਪਰ ਸੀਡਰ ਆ ਗਏ, ਲੇਜ਼ਰ ਕਰਾਹ ਆ ਗਏ, ਰੀਪਰ ਆ ਗਏ, ਲਗਭਗ ਜਿੰਨੇ ਇੰਪਲੀਮੈਂਟ ਆਉਂਦੇ ਆ, ਸ਼ੂਗਰ can harvester ਦੀ ਮਸ਼ੀਨਾਂ ਆ ਗਈਆਂ, ਪਾਵਰ ਹੈਰੋ ਆ ਗਏ, ਲਗਭਗ ਹਰ ਇੱਕ ਐਗਰੀਕਲਚਰ ਦੇ ਨਾਲ ਟਰੈਕਟਰ ਨੂੰ ਛੱਡ ਕੇ, ਟਰੈਕਟਰ ਦੀ ਸੇਲ ਆਊਟ ਨੂੰ ਛੱਡ ਕੇ ਬਾਕੀ ਸਾਰੇ ਆਪਾਂ ਸੰਦ ਸੇਲ ਆਊਟ ਕਰਦੇ ਆ।
ਤੇ ਜਦੋਂ ਕਿਸਾਨ ਸੰਦ ਖਰੀਦਦੇ ਨੇ, ਕਈ ਵਾਰੀ ਮੁਸ਼ਕਲਾਂ ਇਹ ਆਉਂਦੀਆਂ ਨੇ ਕਿ ਉਹਦੀ ਸਰਵਿਸ ਦੀ ਮੁਸ਼ਕਲ ਆਉਂਦੀ ਆ। ਸਰਵਿਸ ਦੇ ਤੁਹਾਡੇ ਕੋਲ ਕੀ ਪ੍ਰਬੰਧ ਨੇ ਉਹਦੇ ਵਾਸਤੇ?
ਸਰਵਿਸ ਵਾਸਤੇ ਵੀ ਆਪਾਂ ਆਪਣੇ ਇੰਪਲੋਏ 'ਚ ਤਿੰਨ ਚਾਰ ਇੰਪਲੋਏ ਆਪਾਂ ਸੈਪਰੇਟ ਇਹਦੇ ਵਾਸਤੇ ਰੱਖੇ ਹੋਏ ਨੇ। ਉਹਦੇ ਕਰਕੇ ਆਪਾਂ ਗੱਡੀ ਵੀ ਇੱਕ ਸਪੈਸ਼ਲ ਤਿਆਰ ਕੀਤੀ ਹੋਈ ਹੈ ਕਿ ਜਿਹੜੀ ਕੋਈ ਕਿਸਾਨ ਨੂੰ ਕੋਈ ਦਿੱਕਤ ਆਉਂਦੀ ਆ ਤੇ ਉਹ ਉਹਨਾਂ ਦੇ ਘਰ ਜਾ ਕੇ ਸੋਲਵ ਕਰਦੀ ਆ ਪ੍ਰੋਬਲਮ।
ਤੇ ਵੈਸੇ ਤੇ ਸ਼ਕਤੀਮਾਨ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਨਹੀਂ ਆ।
ਜੀ ਜੀ।
ਵੈਸੇ ਜੇ ਪ੍ਰੋਬਲਮ ਆ ਵੀ ਜਾਏ ਤੇ ਸਾਡੇ ਕੋਲ ਸਾਰਾ ਪ੍ਰਬੰਧ ਹੈਗਾ ਸਰਵਿਸ ਵਾਸਤੇ, ਲੇਬਰ ਵਾਸਤੇ, ਸਪੇਅਰ ਪਾਰਟ ਵਾਸਤੇ ਵੀ ਸਾਰੀ ਅਵੇਲੇਬਿਲਟੀ ਹੈਗੀ ਆ। ਕੋਈ ਕਿਸਾਨ ਫੋਨ ਕਰ ਦਿੰਦਾ ਹੈ ਤੇ ਗੱਡੀ ਸਾਡੀ ਤਿਆਰ ਹੀ ਰਹਿੰਦੀ ਆ। ਤਿੰਨ ਚਾਰ ਆਪਾਂ ਆਪਣੇ ਜਿਹੜੇ ਵਰਕਰ ਆ ਜਿਹੜੇ ਉਹ ਹਾਂ, ਮੁਲਾਜ਼ਮ ਤਿਆਰ ਕਰਕੇ ਰੱਖੇ ਕਿ ਉਹ ਕੋਈ ਪ੍ਰੋਬਲਮ ਆਏ ਤੇ ਉਹ ਹੱਲ ਕਰਕੇ ਦੇਣਗੇ ਕਿਸਾਨ ਦਾ।
ਵਰਕਰ ਆ ਜਿਹੜੇ ਮੁਲਾਜ਼ਮ। ਠੀਕ ਹੈ। ਤੇ ਨੈਕਸਟ ਜੇ ਗੱਲ ਕੀਤੀ ਜਾਵੇ, ਜਿਵੇਂ ਤੁਸੀਂ ਦੱਸਿਆ ਕਿ ਟਰੈਕਟਰ ਸਪੇਅਰ ਪਾਰਟ ਜਾਂ ਜਿਵੇਂ ਜਿਹੜੇ ਸੰਦ ਹੈਗੇ ਖੇਤੀਬਾੜੀ ਨਾਲ ਜੁੜੇ ਹੋਏ, ਇਸ ਤੋਂ ਇਲਾਵਾ ਹੋਰ ਵੀ ਕੋਈ ਏਜੰਸੀਆਂ ਵੀ ਤੁਹਾਡੇ ਕੋਲ ਦੱਸੀਆਂ
ਹਾਂਜੀ, ਆਪਾਂ ਜੀ ਤੇਲ ਦੇ ਡਿਸਟ੍ਰੀਬਿਊਟਰ ਆਂ ਪਠਾਨਕੋਟ ਤੇ gurdaspur ਜ਼ਿਲ੍ਹੇ ਦੇ ਵਿੱਚ।
ਜੀ ਜੀ।
ਆਪਣੇ ਬੈਟਰੀ ਦੇ ਡਿਸਟ੍ਰੀਬਿਊਟਰ ਤੇਲ ਦਾ ਗੁੱਡਈਅਰ ਬ੍ਰਾਂਡ ਨਾਲ ਆਪਾਂ ਕੰਮ ਕਰਦੇ ਹਾਂ ਜੀ।
ਕਿਹੜਾ ਬ੍ਰਾਂਡ ਹੈਗਾ ਤੇਲ ਦਾ? ਜੀ ਜੀ।
ਤੇ ਬੈਟਰੀ ਦੇ ਵਿੱਚ ਆਪਾਂ ਕਰਦੇ ਹਾਂ ਇੰਡ ਪਾਵਰ ਤੇ ਸੈਂਟਰੀਆ ਨਾਲ।
ਜੀ ਜੀ।
ਤੇ ਹੋਰ ਆਪਣੇ ਕੋਲ ਈ ਰਿਕਸ਼ੇ ਦੀ ਏਜੰਸੀ ਆ, ਈ ਰਿਕਸ਼ੇ ਆਪਣੇ ਬਾਹੂਬਲੀ ਦੇ, A1 company ਦੇ, ਤੇ ਹੋਰ ਆਪਣੇ ਸ਼ਕਤੀਮਾਨ।
ਇਹਦਾ ਮਤਲਬ ਡਿਸਟ੍ਰਿਕਟ ਪਠਾਨਕੋਟ ਦਾ ਜਿੰਨਾ ਕਾਰੋਬਾਰ ਹੋਇਆ ਹੈਗਾ, ਸਾਰਾ ਤੁਸੀਂ ਸਾਂਭਿਆ ਹੋਇਆ।
ਹਾਂਜੀ, ਥੋੜ੍ਹਾ ਬਹੁਤਾ ਤੇ ਸਾਂਭਿਆ ਜੀ। ਬਾਕੀ ਅੱਗੇ ਜਿਸ ਤਰ੍ਹਾਂ ਜਿੱਦਾਂ ਚੱਲਦਾ ਚਲਾ ਰਹੇ ਹਾਂ।
ਠੀਕ ਹੈ ਜੀ। ਠੀਕ ਹੈ ਜੀ। ਤੇ ਅਖੀਰ ਦੇ ਵਿੱਚ ਆਪਣੇ ਜਿਹੜੇ ਪਿਆਰੇ ਭਰੋਸੇਯੋਗ ਤੁਹਾਡੇ, ਕਹਿਣ ਦਾ ਮਤਲਬ ਜਿਵੇਂ ਨਿਰਲੇਪ ਟੀਵੀ ਦੇ ਨਾਲ ਜੁੜੇ ਹੋਏ ਜਾਂ ਤੁਹਾਡੇ ਨਾਲ ਜੁੜੇ ਹੋਏ ਜਿਹੜੇ ਭਰੋਸੇਯੋਗ ਗਾਹਕ ਨੇ, ਉਹਨਾਂ ਵਾਸਤੇ ਸਪੈਸ਼ਲ ਲੋਹੜੀ ਦੇ ਤਿਉਹਾਰ ਤੇ ਕੀ ਮੈਸੇਜ ਦੇਣਾ ਚਾਹੋਗੇ?
ਪਹਿਲੇ ਤੇ ਲੋਹੜੀ ਦੀਆਂ ਲੱਖ ਲੱਖ ਸਾਰਿਆਂ ਨੂੰ ਵਧਾਈਆਂ ਜੀ।
ਜੀ ਜੀ।
ਆਪਾਂ ਲੋਹੜੀ ਦੇ ਸ਼ੁਭ ਦਿਨ ਤੇ ਸਾਰਿਆਂ ਨੂੰ ਵਧਾਈਆਂ ਦਿੰਦੇ ਹਾਂ।
ਜੀ ਜੀ। ਮਨੀਸ਼ ਜੀ ਤੋਂ ਇਲਾਵਾ ਉਹਨਾਂ ਦੇ ਪਿਤਾ ਜੀ ਨੇ ਸਾਡੇ ਨਾਲ, ਕੁਲਵੰਤ ਸਿੰਘ ਜੀ, ਸੋ ਕਾਊਂਟਰ ਤੇ ਬੈਠੇ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਕੀ ਇਹ ਜਿਹੜੇ ਸ਼ਕਤੀਮਾਨ ਦੇ ਤੁਹਾਡੇ ਹੈਗੇ ਨੇ ਖੇਤੀਬਾੜੀ ਦੇ ਸੰਦ, ਤੇ ਇਹਨਾਂ ਬਾਰੇ ਤੁਸੀਂ ਵੀ ਕੋਈ ਵਿਸ਼ੇਸ਼ ਜਾਣਕਾਰੀ ਦੇਣਾ ਚਾਹੁੰਦੇ ਹੋ?
ਅਸੀਂ ਜੀ ਦੇਖੋ, ਆਪਣੇ ਖੇਤੀ ਵਾਸਤੇ ਜਿਸ ਤਰ੍ਹਾਂ ਸਪਰੇਅ ਪੰਪ ਆਉਂਦਾ, ਉਹਦੇ ਨਾਲ ਅਸੀਂ ਵੀਲ ਵੀ ਲਾ ਕੇ ਦਈਦੇ ਨੇ, ਵੀਲ ਵੀ ਲਾ ਕੇ ਦੇ, ਜਿਸ ਤਰ੍ਹਾਂ ਕਣਕ ਵਾਸਤੇ ਖਾਦ ਖਿਲਾਰਨੀ ਆ, ਸਪਰੇਅ ਕਰਨੀ ਆ ਔਰ ਫਸਲ ਵੱਡੀ ਹੋ ਜਾਂਦੀ ਆ ਤੇ ਉਹਦੇ ਵਾਸਤੇ ਅਸੀਂ ਵੀਲ ਲਾ ਕੇ ਦਿੰਦੇ, ਜਿਹਦੇ ਨਾਲ ਕਣਕ ਨਹੀਂ ਭੱਜਦੀ, ਝੋਨਾ ਨਹੀਂ ਭੱਜਦਾ, ਉਹਦੇ 'ਚ ਸਪਰੇਅ ਵੀ ਹੋ ਜਾਂਦੀ ਆ ਤੇ ਖਾਦ ਵੀ ਖਿਲਾਰੀ ਜਾਂਦੀ ਆ।
ਜੀ ਜੀ। ਜੀ।
5-7 ਮਿੰਟ 'ਚ ਕਿੱਲਾ ਜਿਹੜੀ ਆ ਸਪਰੇਅ ਪੰਪ ਜਿਹੜਾ ਉਹ ਕੱਢ ਦਿੰਦਾ ਔਰ 5-7 ਮਿੰਟ ਦੇ ਵਿੱਚ ਜਿਹੜੀ ਆਪਣੇ ਮਸ਼ੀਨ ਜਿਹੜੀ ਖਾਦ ਖਿਲਾਰਨ ਵਾਲੀ, ਉਹਦੇ ਨਾਲ ਬੀਜ ਵੀ ਖਿਲਾਰਿਆ ਜਾਂਦਾ। ਵੈਸੇ ਹੈ ਤੇ ਖਾਦ ਖਿਲਾਰਨ ਵਾਸਤੇ ਆ, ਪਰ ਜ਼ਿਮੀਂਦਾਰ ਜਿਹਨਾਂ ਨੂੰ ਅਸੀਂ ਵੇਚਿਆ, ਉਹ ਬੀਜ ਵੀ ਖਿਲਾਰ ਲੈਂਦੇ ਨੇ।
ਜੀ ਜੀ। ਠੀਕ ਹੈ, ਠੀਕ ਹੈ।
ਇੱਕ ਤਾਂ ਉਹਦੇ ਨਾਲ ਲੇਬਰ ਦੀ ਬਚਤ ਹੁੰਦੀ ਆ।
ਇਹਨੂੰ ਮਸ਼ੀਨ ਨੂੰ ਕੀ ਬੋਲਿਆ ਜਾਂਦਾ?
ਆਪਣੇ ਸਪਰੇਅ ਪੰਪ ਤੇ ਸਪਰੇਅ ਪੰਪ ਹੀ ਬੋਲਿਆ ਜਾਂਦਾ, ਬਾਕੀ ਟਰੈਕਟਰ ਨੂੰ ਹੀ ਵੀਲ ਅਲੱਗ ਲਾ ਕੇ ਦਈਦੇ ਆ ਜੀ।
ਠੀਕ ਹੈ, ਠੀਕ ਹੈ।
ਤੇ ਆਪਣੇ ਖਾਦ ਖਿਲਾਰਨ ਵਾਲੀ ਮਸ਼ੀਨ ਦਈਦੀ ਆ।
ਠੀਕ ਹੈ।
ਤੇ ਇਹਦੇ ਨਾਲ ਇੱਕ ਤੇ ਟਾਈਮ ਦੀ ਬਚਤ ਹੈ, ਇੱਕ ਲੇਬਰ ਦੀ ਬਚਤ ਹੈਗੀ ਆ।
ਠੀਕ ਹੈ ਜੀ।
5-7 ਮਿੰਟ 'ਚ ਕਿੱਲਾ ਕੱਢ ਦਿੰਦੀ ਆ, ਨਾ ਕਣਕ ਭੱਜਦੀ ਆ।
ਠੀਕ ਹੈ।
ਤੇ ਆਪਣੇ ਕੱਲਾ ਕੱਲਾ ਦਾਣਾ ਜਿਹੜਾ ਉਹ ਆਪਣੇ ਖਾਦ ਦਾ ਖਿੱਲਰਦਾ, ਜੇ ਸਪਰੇਅ ਵੀ, ਦਵਾਈ ਦੀ ਵੀ ਬਚਤ ਹੁੰਦੀ ਹੈ ਜੀ।
ਔਰ ਜਾਣੀ ਇਹਨਾਂ ਫਿਰ ਸੰਦਾਂ ਦੇ ਨਾਲ ਲੇਬਰ ਦੀ ਵੀ ਬਚਤ ਹੁੰਦੀ ਹੈ ਨਾ, ਕਿ ਜਿਵੇਂ ਮੁਸ਼ਕਲ ਆ ਜਾਂਦੀ ਹੈ ਲੇਬਰਾਂ ਦੀ ਅੱਜ ਕੱਲ੍ਹ ਨਾ।
ਹਾਂ, ਬਿਲਕੁਲ ਜੀ।
ਲੇਬਰ ਬਚਦੀ ਆ, ਫਿਰ ਲੇਬਰ ਦੀ ਅੱਜ ਕੱਲ੍ਹ ਸਮਾਂ ਬਚਦਾ ਜੀ।
ਸਮਾਂ ਬਚਦਾ। ਠੀਕ ਹੈ।
ਤੇ ਸਬਸਿਡੀ ਤੇ ਵੀ ਇਹ ਸੰਦ ਮਿਲਦੇ, ਸਬਸਿਡੀ ਵੀ ਆਉਂਦੀ ਆ, ਗੌਰਮੈਂਟ ਇਹਦੇ ਵੱਲੋਂ ਸਬਸਿਡੀ ਵੀ ਦੇ ਰਹੀ ਆ।
ਜੀ ਜੀ।
ਤੇ ਸਾਡੀ ਜ਼ਿਮੀਂਦਾਰ ਭਰਾਵਾਂ ਅੱਗੇ
ਸਬਸਿਡੀ ਜਿਹੜੀ ਕਿਹੜੀ ਹਰੇਕ ਮਸ਼ੀਨ ਦੇ ਉੱਪਰ ਆ?
ਨਹੀਂ, ਕੁਛ ਸੰਦਾਂ ਤੇ ਆਉਂਦੀ ਆ ਜੀ, ਕੁਛ ਸੰਦਾਂ ਤੇ ਨਹੀਂ ਆਉਂਦੀ।
ਠੀਕ ਹੈ, ਠੀਕ ਹੈ।
ਬਾਕੀ ਆਪਣੇ ਸ਼ਕਤੀਮਾਨ ਦੇ ਅਸੀਂ ਸੰਦ ਵੇਚਦੇ ਹਾਂ ਜੀ। ਸ਼ਕਤੀਮਾਨ ਦੇ ਸੰਦ ਜਿਹੜੇ ਨੇ, ਹਰ ਤਰ੍ਹਾਂ ਦੇ ਸੰਦ ਜਿਹੜੀ ਕੰਪਨੀ ਬਣਾਉਂਦੀ ਆ।
ਠੀਕ ਹੈ।
ਪਾਵਰ ਹੈਰੋ ਤੋਂ ਲੈ ਕੇ ਆਪਣੇ ਰੋਟਾਵੇਟਰ।
ਜੀ ਜੀ ਜੀ।
ਕਾਫੀ ਮਸ਼ੀਨਾਂ ਆਉਂਦੀਆਂ ਜਿਹੜੀਆਂ ਆਪਣੇ ਅਸੀਂ ਜਿਹੜੀਆਂ ਆਪਣੇ ਜ਼ਿਮੀਂਦਾਰ ਜਿਹੜੀਆਂ ਜ਼ਰੂਰਤਮੰਦ,
ਚਾਹੇ ਉਹ ਗੰਨੇ ਨਾਲ ਸੰਬੰਧਿਤ ਹੋਣ ਜਾਂ ਦੂਜੀਆਂ ਫਸਲਾਂ ਨਾਲ ਹੋਣ।
ਹਾਂਜੀ, ਜਾਂ ਗੰਨੇ ਨਾਲ ਸੰਬੰਧ।
ਸੋ ਇਹ ਸਨ ਕੁਲਵੰਤ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਜਿਵੇਂ ਜਿਹੜੀਆਂ ਉਹਨਾਂ ਕੋਲ ਮਸ਼ੀਨਾਂ ਜਿਹੜੀਆਂ ਨੇ ਉਹ ਵੇਚੀਆਂ ਜਾਂਦੀਆਂ ਨੇ ਤੇ ਉਹਦੇ ਜ਼ਿਮੀਂਦਾਰਾਂ ਨੂੰ ਕੀ ਫਾਇਦੇ ਹੁੰਦੇ ਨੇ। ਉਹਨਾਂ ਦੱਸਿਆ ਕਿ ਜਿੱਥੇ ਚਾਹੇ ਉਹ ਸਪਰੇਅ ਪੰਪ ਵਾਲੀ ਮਸ਼ੀਨ ਹੋਏ, ਚਾਹੇ ਉਹ ਬੀਜ ਜਿਹੜੀ ਬੀਜਣ ਵਾਲੀ ਹੋਣ, ਕਾਸ਼ਤ ਕਰਨ ਵਾਸਤੇ, ਉਹਨਾਂ ਦੇ ਜਿਹੜੇ ਬਹੁਤ ਤਕਨੀਕੀ ਕਈ ਤਰ੍ਹਾਂ ਦੇ ਜਿਹੜੇ ਉਹਨਾਂ ਨੇ ਫਾਇਦੇ ਦੱਸੇ ਨੇ ਕਿ ਕਈ ਵਾਰੀ ਲੇਬਰ ਦੀ ਮੁਸ਼ਕਲ ਆ ਜਾਂਦੀ। ਇਸ ਕਰਕੇ ਕਿਸਾਨਾਂ ਨੂੰ ਸਮੇਂ ਦਾ ਹਾਣੀ ਬਣਾਉਣ ਵਾਸਤੇ ਅੱਜ ਕੱਲ੍ਹ ਚਾਹੇ ਗੰਨੇ ਦੀ ਫਸਲ ਦੇ ਨਾਲ ਸੰਬੰਧਿਤ ਹੋਣ, ਚਾਹੇ ਵੱਖੋ ਵੱਖ ਫਸਲਾਂ ਦੇ ਨਾਲ ਸੰਬੰਧਿਤ ਹੋਣ, ਤੇ ਹਰ ਤਰ੍ਹਾਂ ਦੀ ਮਸ਼ੀਨ ਜਿਹੜੀ ਆ ਸ਼ਕਤੀਮਾਨ ਕੰਪਨੀ ਦੀ ਮਸ਼ੀਨ ਜਿਹੜੀ ਉਹਨਾਂ ਵੱਲੋਂ ਇੱਥੋਂ ਪ੍ਰੋਵਾਈਡ ਕਰਾਈ ਜਾਂਦੀ ਆ ਤੇ ਉਹਦੀ ਸਰਵਿਸ ਵੀ ਜਿਹੜੀ ਆ ਕਿਸਾਨਾਂ ਦੇ ਘਰ ਤੱਕ, ਕਿਸਾਨਾਂ ਦੇ ਖੇਤਾਂ ਤੱਕ ਜਿਹੜੀ ਆ ਪਹੁੰਚਾਈ ਜਾਂਦੀ ਹੈ। ਸੋ ਲੋਹੜੀ ਦੇ ਇਸ ਤਿਉਹਾਰ ਦੇ ਉੱਤੇ ਅਸੀਂ ਵੀ ਆਪਣੇ NIRLEP TV ਵੱਲੋਂ ਕਾਮਨਾ ਕਰਾਂਗੇ ਕਿ ਇਹਨਾਂ ਦਾ ਜਿਹੜਾ ਕਾਰੋਬਾਰ ਹੈ ਇਸੇ ਤਰ੍ਹਾਂ ਹੀ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰਦਾ ਰਹੇ ਤੇ ਤਰੱਕੀ ਦੀਆਂ ਹਰ ਮੰਜ਼ਲਾਂ ਜਿਹੜੀਆਂ ਨੇ ਇਹ ਸਰ ਕਰਦੇ ਰਹਿਣ ਤੇ ਇਸੇ ਤਰ੍ਹਾਂ ਹੀ ਗਾਹਕਾਂ ਦਾ ਜਿਹੜਾ ਭਰੋਸਾ ਦੂਰ ਦੁਰਾਡੇ ਤੱਕ, ਚਾਹੇ ਪਠਾਨਕੋਟ ਜ਼ਿਲ੍ਹੇ ਦੀ ਗੱਲ ਕਰ ਲਈਏ ਜਾਂ ਪਠਾਨਕੋਟ ਜ਼ਿਲ੍ਹੇ ਦੇ ਜਿਹੜੇ ਵੱਖੋ ਵੱਖ ਸਟੇਸ਼ਨ ਆ, ਉਹਦੇ ਨਾਲ ਜੋ ਕਿਸਾਨ ਨੇ ਜਿਹੜੇ ਇਹਨਾਂ ਦੇ ਨਾਲ ਜੁੜੇ ਹੋਏ ਨੇ ਕਾਰੋਬਾਰ ਦੇ ਨਾਲ, ਉਹਨਾਂ ਵਾਸਤੇ ਵੀ ਇਹੀ ਅਰਦਾਸ ਕਰਾਂਗੇ ਕਿ ਕਿਸਾਨਾਂ ਦਾ ਪਿਆਰ ਉਹਨਾਂ ਦੇ ਨਾਲ ਇਸੇ ਤਰ੍ਹਾਂ ਹੀ ਬਣਿਆ ਰਹੇ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਇੰਦਰਪ੍ਰੀਤ ਸਿੰਘ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, NIRLEP TV, Gurdaspur.